ਬਹੁਤ ਸਾਰੇ ਬੰਦੇ ਮੈਨੂੰ ਇਹ ਵੀ ਕਹਿੰਦੇ, ਬਾਈ ਤੂੰ ਆਪਣਾ ਚਿਹਰਾ ਚਮਕਾਉਣ ਜਾਂਦਾ, ਆਪਣਾ ਨਾਮ ਬਣਾਉਣ ਜਾਂਦਾ। ਮੈਂ ਕਿਹਾ ਵੀ ਇਕੱਲਾ ਚਿਹਰਾ ਤੇ ਨਾਮ ਨਹੀਂ, ਮੈਂ ਤਾਂ ਗੋਲੀ ਖਾਣ ਵੀ ਚੱਲਿਆ। ਅੱਜ ਸਭ ਤੋਂ ਮੂਹਰੇ ਅੜ ਕੇ ਖੜੇ ਆ। ਬੱਚਿਆਂ ਨੂੰ ਦਿਖਾਊਂਗਾ ਕਿ ਤੁਹਾਡੇ ਪਿਓ ਨੇ ਜਿੱਥੇ ਕਲਮ ਦੇ ਨਾਲ ਆਪਣੀ ਸ਼ਮੂਲੀਅਤ ਪਾਈ ਆ, ਉੱਥੇ ਸਰੀਰਕ ਤੌਰ ਤੇ ਵੀ ਪਾਈ ਆ। ਡਰੋਨ ਨਾਲ ਸੀ ਡਰਾਉਂਦੇ ਓਏ, ਪਰ ਅਸੀਂ ਨਹੀਂ ਡਰੇ। ਸਰਕਾਰ ਦੇ ਗੋਲੇ ਸਾਂਭ ਕੇ ਰੱਖ ਲਏ ਮੈਂ ਆਪਣੇ ਘਰੇ। ਸੱਚੀ ਸਾਂਭ ਕੇ ਲੈ ਕੇ ਰੱਖੇ ਆ, ਮੈਂ ਇੱਥੋਂ ਲੈ ਕੇ ਗਿਆ, ਆਪਣੇ ਨਿਆਣਿਆਂ ਨੂੰ ਦਿਖਾਊਂਗਾ ਵੀ ਅਸੀਂ ਇਹ ਕੁਝ ਹੋਇਆ ਸਾਡੇ ਨਾਲ। ਇਹ ਨਹੀਂ ਕਦੇ ਅਸੀਂ ਸੋਚਦੇ ਕਿ ਸਾਡੇ ਪਿੱਛੇ ਲੋਕ ਖੜ ਜਾਣਗੇ, ਕੱਲ੍ਹ ਨੂੰ ਮੇਰੇ ਪਰਿਵਾਰ ਨੂੰ ਸਾਂਭ ਲੈਣਗੇ। ਆਪਾਂ ਇਹ ਚੀਜ਼ਾਂ ਨਹੀਂ ਸੋਚਦੇ। ਇੱਥੇ ਹਿੰਦੂਆਂ ਦੇ ਮੁੰਡੇ ਬਹੁਤ ਘੁੰਮ ਰਹੇ ਸਾਡੇ, ਹਨਾ, ਖੱਤਰੀਆਂ ਦੇ ਮੁੰਡੇ ਘੁੰਮ ਰਹੇ, ਬਾਹਮਣਾਂ ਦੇ ਮੁੰਡੇ ਘੁੰਮ ਰਹੇ। ਇਹ ਜਿਹੜੀ ਸਰਕਾਰਾਂ ਗੇਮ ਖੇਡਦੀਆਂ ਵੀ ਧਰਮ ਦੇ ਨਾਮ ਤੇ ਲੜਾ ਦਿਓ, ਧਰਮ ਦਾ ਮੁੱਦਾ ਬਣਾ ਦਿਓ ਜਾਂ ਧਰਮ ਦਾ ਅੰਦੋਲਨ ਬਣਾ ਦਿਓ, ਐਦਾਂ ਦਾ ਕੁਝ ਨਹੀਂ ਹੈ। ਇਹ ਸਰਕਾਰੀ ਨਾਕੇ ਵੀ ਕਿੰਨਾ ਚਿਰ ਰੋਕਣਗੇ, ਅਸੀਂ ਆਈ ਉੱਤੇ ਆ ਗਏ ਦੇਣੀ ਧਰਤੀ ਹਿਲਾ। ਇਸ ਪੰਜਾਬ ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ ਹੈ ਚੜ੍ਹਦੀ ਕਲਾ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਜਿਵੇਂ ਅਸੀਂ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹਾਂ ਕਿ ਹਰਿਆਣਾ ਸਰਕਾਰ ਵੱਲੋਂ ਤਿਆਰੀਆਂ ਪੂਰੀਆਂ ਸਖਤ ਕੀਤੀਆਂ ਗਈਆਂ ਨੇ। ਅਰਸ਼ ਦਿਖਾਓ ਜਰਾ, ਜਦੋਂ ਕਿਸਾਨਾਂ ਨੇ ਪੋਕਲੇਨ ਤੇ ਜੇਸੀਬੀ ਮਸ਼ੀਨਾਂ ਲਿਆ ਕੇ ਖੜੀਆਂ ਕੀਤੀਆਂ ਤਾਂ ਬਰਾਬਰ ਦੇ ਵਿੱਚ ਫੋਰਸ ਨੇ ਵੀ ਜੇਸੀਬੀ ਤੇ ਪੋਕਲੇਨ ਹਾਈਡਰਾ ਮਸ਼ੀਨਾਂ ਲਿਆ ਕੇ ਖੜੀਆਂ ਕੀਤੀਆਂ ਹੋਈਆਂ ਨੇ। ਤੇ ਇਹ ਵੀ ਕਿਹਾ ਜਾ ਰਿਹਾ ਕਿ ਪੁਲ ਦੇ ਵਿੱਚੋਂ ਪੁਲ ਦੇ ਨਾਲ ਵੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਜੋ ਇਧਰ ਵਾਲਾ ਪਾਸਾ, ਪੰਜਾਬ ਵਾਲਾ ਪਾਸਾ, ਕਿਸਾਨਾਂ ਵਾਲਾ ਪਾਸਾ, ਜਿੱਥੋਂ ਦੀ ਕਿਸਾਨਾਂ ਨੇ ਲੰਘਣਾ, ਪੁਲ ਦੇ ਨਾਲ ਵੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਜਦੋਂ ਸਵੇਰੇ ਇੱਥੇ ਕਿਸਾਨ ਸੀਗੇ ਤਾਂ ਕਿਸਾਨ ਦੱਸਦੇ ਨੇ ਕਿ ਜੇਸੀਬੀ ਮਸ਼ੀਨਾਂ ਲਿਆ ਕੇ ਪੁਲ ਤੇ ਖੜੀਆਂ ਕੀਤੀਆਂ ਗਈਆਂ ਤੇ ਜੇਸੀਬੀ ਮਸ਼ੀਨਾਂ ਦੇ ਨਾਲ ਪੁਲ ਪੁਲ ਤੇ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਦੂਜੇ ਪਾਸੇ ਕਿਸਾਨਾਂ ਦੇ ਤੇ ਜਵਾਨਾਂ ਦੇ ਹੌਸਲੇ ਬੁਲੰਦ ਨੇ। ਉਹ ਕਹਿੰਦੇ ਨੇ ਕਿ ਜੋ ਵੀ ਹੋ ਜਾਏ ਦਿੱਲੀ ਜਾਵਾਂਗੇ, ਸਾਡਾ ਡੈਮੋਕ੍ਰੈਟਿਕ ਰਾਈਟ ਆ ਤੇ ਦਿੱਲੀ ਜਾ ਕੇ ਪ੍ਰਦਰਸ਼ਨ ਕਰਨਾ ਹੀ ਕਰਨਾ। ਮੇਰੇ ਨਾਲ ਬਾਈ ਪ੍ਰਤੀਕ ਨੇ। ਪ੍ਰਤੀਕ ਬਾਈ ਆ ਜਾਓ ਜਰਾ। ਅੱਛਾ, ਜਿਸ ਤਰ੍ਹਾਂ ਆਪਾਂ ਦੇਖ ਰਹੇ ਸੀ ਕਿ ਪਹਿਲਾਂ ਤਿਆਰੀਆਂ ਹੋਰ, ਕਿਸਾਨ ਜੋ ਵੀ ਲੈ ਕੇ ਆਉਂਦੇ ਨੇ ਅੱਗੋਂ ਸਖਤੀ ਹੋ ਜਾਂਦੀ ਹੈ ਤੇ ਕਿਸਾਨ ਉਹਦਾ ਤੋੜ ਕੱਢ ਲੈਂਦੇ ਨੇ। ਜਿਸ ਤਰ੍ਹਾਂ ਕਿਸਾਨ ਗੱਲ ਕਰ ਰਹੇ ਸੀ ਇੱਥੇ ਕਿ ਸਵੇਰੇ ਪੁਲ ਦੇ ਨਾਲ ਵੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਕਿਸਾਨ ਅੱਗੇ ਹੀ ਨਾ ਵੱਧ ਸਕਣ।
ਦੇਖੋ, ਸਰਕਾਰ ਇੱਕ ਪਾਸੇ ਤਾਂ ਮੀਟਿੰਗਾਂ ਕਰ ਰਹੀ ਹੈ, ਆਪਣਾ ਪੱਖ ਮੀਟਿੰਗ 'ਚ ਰੱਖ ਰਹੀ ਹੈ, ਦੂਜੇ ਪਾਸੇ ਗਰਾਊਂਡ ਲੈਵਲ ਤੇ ਹਰਕਤਾਂ ਕਰ ਰਹੀ ਹੈ। ਸੋ ਜੇ ਤੁਸੀਂ ਸਾਡੀ ਗੱਲ ਨਾਲ ਸਹਿਮਤ ਨਹੀਂ ਹੈ, ਜੇ ਤੁਸੀਂ ਐਮਐਸਪੀ ਨਹੀਂ ਦੇਣੀ ਹੈ ਜਾਂ ਜੋ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਨਹੀਂ ਮੰਨਣੀ, ਤੁਸੀਂ ਡਾਇਰੈਕਟ ਮੀਟਿੰਗ 'ਚ ਕਹਿ ਦਿਓ ਕਿ ਬਾਈ ਅਸੀਂ ਨਹੀਂ ਮੰਨਣਾ ਹੈ, ਆ ਜਾਓ ਵੀ ਮੈਦਾਨ 'ਚ ਆ ਜਾਓ, ਜੋ ਹੋਊਗਾ ਦੇਖੀ ਜਾਊਗੀ। ਤੁਸੀਂ ਉੱਥੇ ਮੀਟਿੰਗ ਤੋਂ ਬਾਹਰ ਆ ਕੇ ਇਹ ਗੱਲ ਕਹਿਣੀ ਕਿ ਮੀਟਿੰਗ ਬਹੁਤ ਪੋਜ਼ੀਟਿਵ ਰਿਸਪੌਂਸ 'ਚ ਹੋਈ ਹੈ, ਪੋਜ਼ੀਟਿਵ ਮਾਹੌਲ 'ਚ ਹੋਈ ਹੈ, ਤੇ ਜਦੋਂ ਗਰਾਊਂਡ ਦੀ ਗੱਲ ਆਉਂਦੀ ਉੱਥੇ ਤੁਸੀਂ ਇੰਨੇ ਨੈਗੇਟਿਵ ਹੋ ਜਾਂਦੇ ਹੋ।
ਇੱਥੋਂ ਤੱਕ ਸਾਨੂੰ ਖਬਰਾਂ ਆਈਆਂ ਵੀ ਉਹ ਜਿਹੜਾ ਪੁਲ ਹੈ ਇਹਦੇ ਨਾਲ ਵੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਹੁਣ ਸੱਚ ਆ ਝੂਠ ਆਪਾਂ ਨੂੰ ਨਹੀਂ ਪਤਾ, ਚਲੋ ਜਦੋਂ ਜੇ ਅੱਗੇ ਜਾਵਾਂਗੇ ਫਿਰ।
ਬਿਲਕੁਲ, ਕਿਸਾਨ ਸਵੇਰੇ ਇੱਥੇ ਖੜੇ ਗੱਲ ਕਰ ਰਹੇ ਸੀ। ਹਾਂ,
ਹਾਂ, ਗੱਲ ਕਰ ਰਹੇ ਸੀ ਕਿ ਪੁਲ ਪੁਲ ਨਾਲ ਵੀ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਇਹ ਕਿੱਥੋਂ ਦੀ ਡੈਮੋਕ੍ਰੇਸੀ ਹੈ? ਆ ਸਾਡਾ ਦੇਸ਼ ਡੈਮੋਕ੍ਰੈਟਿਕ ਕੰਟਰੀ ਹੈ, ਇੱਥੇ ਹਰ ਇੱਕ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਹੈ। ਤੇ ਜੇ ਲੋਕਾਂ ਦੀ ਆਵਾਜ਼ ਇਦਾਂ ਦੱਬੀ ਜਾਊਗੀ, ਲੋਕਾਂ ਨੂੰ ਜੇ ਸੜਕ ਤੇ ਇਕੱਠੇ ਵੀ ਨਹੀਂ ਹੋਣ ਦਓਗੇ ਤੁਸੀਂ, ਪ੍ਰਦਰਸ਼ਨ ਕਰਨ ਨਹੀਂ ਦਓਗੇ, ਤਾਂ ਫਿਰ ਕਿੱਡੀ ਮਤਲਬ ਕਿਹੜੀ ਡੈਮੋਕ੍ਰੇਸੀ ਬਚੀ ਹੈ ਸਾਡੇ ਦੇਸ਼ ਦੇ ਵਿੱਚ?
ਤਾਂ ਪ੍ਰਤੀਕ ਬਾਈ, ਲਗਾਤਾਰ ਤੁਸੀਂ ਧਰਨੇ ਦੇ ਵਿੱਚ ਤੁਹਾਡੀ ਸ਼ਮੂਲੀਅਤ ਆ, ਤੁਸੀਂ ਪਹਿਲਾਂ ਵੀ ਲਿਖਦੇ ਰਹੇ ਹੋ, ਤੁਸੀਂ ਕਿਸਾਨਾਂ ਨੂੰ, ਕਿਉਂਕਿ ਗੱਲ ਕੀ ਹੈ ਵੀ ਸੰਗੀਤ ਆ ਜਿਹੜਾ ਆਪਾਂ ਪਿਛਲੇ ਦਿਨ ਵੀ ਗੱਲ ਕੀਤੀ ਵੀ ਉਹ ਜਦੋਂ ਵੀ ਕੋਈ ਫੌਜ ਲੜਦੀ ਆ ਉਹਦੇ ਵਿੱਚ ਉਤਸ਼ਾਹ ਭਰਨ ਲਈ ਹੁੰਦਾ, ਤੇ ਤੁਸੀਂ ਲਗਾਤਾਰ ਇੱਥੇ ਆ ਕੇ ਸ਼ਮੂਲੀਅਤ ਵੀ ਕਰਦੇ ਹੋ ਤੇ ਆਪਣੀ ਕਲਮ ਦੇ ਨਾਲ ਵੀ ਤੁਸੀਂ ਤੇ ਕਿਸਾਨਾਂ ਦਾ ਹੌਸਲਾ ਵਧਾਉਂਦੇ ਰਹਿੰਦੇ ਹੋ। ਤੇ ਹੁਣ ਕੀ ਲੈ ਕੇ ਆਏ ਹੋ ਨਵਾਂ?
ਦੇਖੋ ਵੀਰੇ, ਇੱਕ ਸੰਘਰਸ਼ ਸਾਡਾ ਇੱਥੇ ਚੱਲ ਰਿਹਾ, ਬਾਰਡਰਾਂ ਤੇ ਚੱਲ ਰਿਹਾ। ਸੋ ਮੈਂ ਬਤੌਰ ਕਲਾਕਾਰ ਇੱਕ ਸੰਘਰਸ਼ ਆਪਣੇ ਸਟੂਡੀਓ ਤੋਂ ਵੀ ਚਲਾ ਰਿਹਾ, ਸੱਸੇ ਤੋਂ ਹੀ ਸੜਕ, ਸੱਸੇ ਤੋਂ ਹੀ ਸਟੂਡੀਓ ਹੈ। ਸੋ ਸਾਨੂੰ ਇਹ ਲੱਗਦਾ ਹੁੰਦਾ ਵੀ ਕੋਈ ਵੀ ਸੰਘਰਸ਼ ਆ ਉਹਦੇ 'ਚ ਮਿਊਜ਼ਿਕ ਦੀ ਬਹੁਤ ਵੱਡਾ ਰੋਲ ਹੁੰਦਾ। ਸੋ ਮੇਰੀ ਕੋਸ਼ਿਸ਼ ਰਹਿੰਦੀ ਹੈ ਵੀ ਕੁਛ ਨਾ ਕੁਛ ਲਿਖਣ ਦੀ ਜਾਂ ਉਹਨੂੰ ਗਾਉਣ ਦੀ। ਸੋ ਆਪਾਂ ਰਾਤ ਵੀ ਮੈਂ ਗਾਣਾ ਤਿਆਰ ਕਰਕੇ ਸਟੂਡੀਓ ਦੇ ਵਿੱਚ ਟਾਈਮ ਲਾ ਕੇ ਸਵੇਰੇ ਇੱਥੇ ਆ ਗਿਆ। ਸੋ ਮੈਂ ਜਿਹੜਾ ਰਾਤ ਗੀਤ ਤਿਆਰ ਕੀਤਾ ਮੈਂ ਤੁਹਾਨੂੰ ਸੁਣਾਉਣਾ। ਉਹ ਡਰੋਨ ਨਾਲ ਸੀ ਡਰਾਉਂਦੇ ਓਏ ਪਰ ਅਸੀਂ ਨਹੀਂ ਡਰੇ, ਸਰਕਾਰ ਦੇ ਗੋਲੇ ਸਾਂਭ ਕੇ ਰੱਖ ਲਏ ਮੈਂ ਆਪਣੇ ਘਰੇ। ਸੱਚੀ ਸਾਂਭ ਕੇ ਲੈ ਕੇ ਰੱਖੇ ਆ, ਮੈਂ ਇੱਥੋਂ ਲੈ ਕੇ ਗਿਆ, ਆਪਣੇ ਨਿਆਣਿਆਂ ਨੂੰ ਦਿਖਾਊਂਗਾ ਵੀ ਅਸੀਂ ਇਹ ਕੁਝ ਹੋਇਆ ਸਾਡੇ ਨਾਲ। ਉਹ ਡਰੋਨ ਨਾਲ ਸੀ ਡਰਾਉਂਦੇ ਓਏ ਪਰ ਅਸੀਂ ਨਹੀਂ ਡਰੇ, ਸਰਕਾਰ ਦੇ ਗੋਲੇ ਸਾਂਭ ਕੇ ਰੱਖ ਲਏ ਮੈਂ ਆਪਣੇ ਘਰੇ। ਓਏ ਅਸੀਂ ਕੋਈ ਭੀਖ ਨਹੀਂ ਮੰਗਦੇ ਓਏ, ਮੰਗਦੇ ਹਾਂ ਹੱਕਾਂ ਨੂੰ। ਆ ਜੋ ਭਗਤੋ ਬਹਿ ਕੇ ਗੱਲ ਕਰੀਏ, ਖੋਲਾਂ ਤੁਹਾਡੀਆਂ ਅੱਖਾਂ ਨੂੰ। ਸਾਡੇ ਹਿੱਸੇ ਜੋ ਹਥਿਆਰ ਉਹਨੂੰ ਕਹਿੰਦੇ ਨੇ ਅਰਦਾਸ, ਇਸ ਅਰਦਾਸ 'ਚ ਮੰਗਦੇ ਹਾਂ ਸਰਬੱਤ ਦਾ ਭਲਾ। ਇਸ ਪੰਜਾਬ ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ ਹੈ ਚੜ੍ਹਦੀ ਕਲਾ। ਇਸ ਪੰਜਾਬ ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ ਹੈ ਚੜ੍ਹਦੀ ਕਲਾ। ਲੱਗੀ ਗੋਲੀ ਨੂੰ ਫੁੱਲ ਦੱਸਦੇ ਨੇ, ਮੁੜ ਫੇਰ ਮੈਦਾਨ 'ਚ ਨੱਸਦੇ ਨੇ ਕਰਵਾ ਕੇ ਮਲਮਾਂ ਨੂੰ। ਕੀ ਫਾਇਦਾ ਪ੍ਰਤੀਕ ਲਖਾਰੀ ਦਾ, ਮਿਹਣਾ ਖੱਟ ਲੂ ਉਮਰ ਭਰ ਸਾਰੀ ਦਾ, ਜੇ ਨਾ ਚੱਕਿਆ ਕਲਮਾਂ ਨੂੰ। ਓ ਕੀ ਬੁੱਢੇ ਕੀ ਠੇਰੇ, ਨੌਜਵਾਨਾਂ ਲਾ ਲੇ ਡੇਰੇ। ਕੀ ਬੁੱਢੇ ਕੀ ਠੇਰੇ, ਨੌਜਵਾਨਾਂ ਲਾ ਲੇ ਡੇਰੇ। ਭਾਵੇਂ ਜਿਸਮ ਲਹੂ ਨਾਲ ਭਿੱਜੇ, ਓਏ ਹੱਸਦੇ ਦਿਸਣਗੇ ਚਿਹਰੇ। ਇਹ ਸਰਕਾਰੀ ਨਾਕੇ ਵੀ ਕਿੰਨਾ ਚਿਰ ਰੋਕਣਗੇ, ਅਸੀਂ ਆਈ ਉੱਤੇ ਆ ਗਏ ਦੇਣੀ ਧਰਤੀ ਹਿਲਾ। ਇਸ ਪੰਜਾਬ ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ ਹੈ ਚੜ੍ਹਦੀ ਕਲਾ।
ਬਹੁਤ ਖੂਬ ਪ੍ਰਤੀਕ ਬਾਈ, ਬਹੁਤ ਖੂਬ। ਉਮੀਦ ਆ ਤੁਸੀਂ ਅੱਗੇ ਵੀ ਇਸੇ ਤਰ੍ਹਾਂ ਸ਼ਮੂਲੀਅਤ ਕਰਦੇ ਰਹੋਗੇ ਪੰਜਾਬ ਦੇ ਸੰਘਰਸ਼ਾਂ ਦੇ ਵਿੱਚ ਅਤੇ ਲਿਖਦੇ ਰਹੋਗੇ, ਕਲਮ ਦੇ ਨਾਲ ਜਿਹੜੀ ਜ਼ਿੰਮੇਵਾਰੀ ਉਹ ਵੀ ਤੁਸੀਂ ਨਿਭਾਉਂਦੇ ਰਹੋਗੇ। ਪਰ ਇੱਕ ਗੱਲ ਤੁਸੀਂ ਬੜੀ ਇੰਟਰਸਟਿੰਗ ਕੀਤੀ, ਤੁਹਾਨੂੰ ਦੱਸਦਾ, ਬਾਈ ਦਾ ਤਾਜ਼ਾ ਤਾਜ਼ਾ ਹਜੇ ਵਿਆਹ ਹੋਇਆ ਤੇ ਬਾਈ ਕਹਿੰਦਾ ਹੁਣ ਜਦੋਂ ਨਿੱਕੇ ਨਿਆਣੇ ਹੋਣੇ ਆ, ਜਵਾਨ ਹੋਣਗੇ, ਵੀ ਉਹਨਾਂ ਨੂੰ ਉਹ ਬੰਬ ਦਿਖਾਉਣੇ ਆ ਇਹਨਾਂ ਵਾਲੇ ਹੈ।
ਬਿਲਕੁਲ ਬਿਲਕੁਲ ਦਿਖਾਵਾਂਗੇ ਜੀ, ਕਿਉਂਕਿ ਜਿਹੜੀ ਇਹ ਚੀਜ਼ਾਂ ਨੇ, ਕਿਉਂਕਿ ਡੈਮੋਕ੍ਰੈਟਿਕ ਕੰਟਰੀ, ਸਭ ਤੋਂ ਵੱਡੀ ਡੈਮੋਕ੍ਰੇਸੀ ਕੰਟਰੀ ਹੋਣ ਦਾ ਦਾਅਵਾ ਸਾਡਾ ਹਿੰਦੁਸਤਾਨ ਕਰਦਾ, ਸਾਡਾ ਭਾਰਤ ਕਰਦਾ, ਪਰ ਮੈਂ ਬੱਚਿਆਂ ਨੂੰ ਦਿਖਾਊਂਗਾ ਕਿ ਤੁਹਾਡੇ ਪਿਓ ਨੇ ਜਿੱਥੇ ਕਲਮ ਦੇ ਨਾਲ ਆਪਣੀ ਸ਼ਮੂਲੀਅਤ ਪਾਈ ਆ, ਉੱਥੇ ਸਰੀਰਕ ਤੌਰ ਤੇ ਵੀ ਪਾਈ ਆ। ਕੱਲ੍ਹ ਨੂੰ ਬਹੁਤ ਸਾਰੇ ਬੰਦੇ ਮੈਨੂੰ ਇਹ ਵੀ ਕਹਿੰਦੇ, ਬਾਈ ਤੂੰ ਆਪਣਾ ਚਿਹਰਾ ਚਮਕਾਉਣ ਜਾਂਦਾ, ਆਪਣਾ ਨਾਮ ਬਣਾਉਣ ਜਾਂਦਾ। ਮੈਂ ਕਿਹਾ ਵੀ ਇਕੱਲਾ ਚਿਹਰਾ ਤੇ ਨਾਮ ਨਹੀਂ, ਮੈਂ ਤਾਂ ਗੋਲੀ ਖਾਣ ਵੀ ਚੱਲਿਆ, ਅੱਜ ਸਭ ਤੋਂ ਮੂਹਰੇ ਅੜ ਕੇ ਖੜੇ ਆ। ਸੋ ਇਹ ਪੰਜਾਬ ਦੀ ਲੜਾਈ ਆ, ਪੰਜਾਬ ਨੇ ਹਮੇਸ਼ਾ ਸੂਰਮੇ ਪੈਦਾ ਕੀਤੇ ਆ। ਇਹ ਨਹੀਂ ਕਦੇ ਅਸੀਂ ਸੋਚਦੇ ਕਿ ਸਾਡੇ ਪਿੱਛੇ ਲੋਕ ਖੜ ਜਾਣਗੇ, ਕੱਲ੍ਹ ਨੂੰ ਮੇਰੇ ਪਰਿਵਾਰ ਨੂੰ ਸਾਂਭ ਲੈਣਗੇ। ਆਪਾਂ ਇਹ ਚੀਜ਼ਾਂ ਨਹੀਂ ਸੋਚਦੇ। ਜਿਹੜੇ ਬੰਦਿਆਂ ਦੀ, ਮੈਂ ਤਾਂ ਇਹ ਵੀ ਕਹਿੰਦਾ ਗਗਨ ਬਾਈ, ਇਹ ਨਾ ਕਿਰਪਾ ਹੈ, ਇਹ ਮਹਾਰਾਜ ਨੇ ਡਿਊਟੀਆਂ ਲਾਈਆਂ ਹੋਈਆਂ। ਭਾਈ ਬੇਅੰਤ ਸਿੰਘ, ਸਤਵੰਤ ਸਿੰਘ ਦਾ ਕਦੇ ਉਹਨਾਂ ਨਾਲ ਪੰਜਾਬ ਨਾਲ ਐਡਾ ਖਾਸ ਤਾਲੁਕਾਤ ਨਹੀਂ ਸੀ, ਉਹ ਦਿੱਲੀ ਡਿਊਟੀ ਕਰਦੇ ਸੀ, ਪਰ ਜਦੋਂ ਮਹਾਰਾਜ ਨੇ ਸੇਵਾ ਲੈਣੀ ਸੀ ਫਿਰ ਉੱਥੋਂ ਬੈਠਿਆਂ ਤੋਂ ਵੀ ਲੈ ਲਈ। ਸੋ ਇਹ ਮਹਾਰਾਜ ਨੇ ਸੇਵਾ ਲੈਣੀ ਹੈ, ਜਿਹਦੇ ਤੋਂ ਵੀ ਲੈਣੀ ਹੈ, ਉਹ ਕੋਈ ਕਲਾਕਾਰ ਹੈ, ਕੋਈ ਕਿਸਾਨ ਹੈ, ਕੋਈ ਇੱਥੇ ਹਿੰਦੂਆਂ ਦੇ ਮੁੰਡੇ ਬਹੁਤ ਘੁੰਮ ਰਹੇ ਸਾਡੇ, ਹਨਾ, ਖੱਤਰੀਆਂ ਦੇ ਮੁੰਡੇ ਘੁੰਮ ਰਹੇ, ਬਾਹਮਣਾਂ ਦੇ ਮੁੰਡੇ ਘੁੰਮ ਰਹੇ। ਇਹ ਜਿਹੜੀ ਸਰਕਾਰਾਂ ਗੇਮ ਖੇਡਦੀਆਂ ਵੀ ਧਰਮ ਦੇ ਨਾਮ ਤੇ ਲੜਾ ਦਿਓ, ਧਰਮ ਦਾ ਮੁੱਦਾ ਬਣਾ ਦਿਓ ਜਾਂ ਧਰਮ ਦਾ ਅੰਦੋਲਨ ਬਣਾ ਦਿਓ, ਐਦਾਂ ਦਾ ਕੁਝ ਨਹੀਂ ਹੈ। ਸੋ ਜਿੰਨੀ ਕੁ ਮੇਰੀ ਡਿਊਟੀ ਲੱਗੀ ਆ ਮਹਾਰਾਜ ਵੱਲੋਂ, ਮੈਂ ਨਿਭਾਉਂਦਾ ਰਹੂੰਗਾ।
ਸ਼ੁਕਰੀਆ ਪ੍ਰਤੀਕ ਬਾਈ, ਮਿਹਰਬਾਨੀ ਸੀ ਗੱਲਬਾਤ ਕੀਤੀ। ਸੋ ਬਾਈ ਪ੍ਰਤੀਕ ਹਰ ਸੰਘਰਸ਼ ਦੇ ਵਿੱਚ ਪੰਜਾਬ ਦੇ ਵਿੱਚ ਮੂਹਰੇ ਹੋ ਕੇ ਖੜਦੇ ਨੇ, ਅੜਦੇ ਨੇ ਤੇ ਲੜਦੇ ਨੇ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਜਿੰਨੀ ਕੁ ਮੇਰੀ ਡਿਊਟੀ ਲੱਗੀ ਆ ਮਹਾਰਾਜ ਵੱਲੋਂ, ਮੈਂ ਨਿਭਾਉਂਦਾ ਰਹੂੰਗਾ।
ਸ਼ੁਕਰੀਆ ਪ੍ਰਤੀਕ ਬਾਈ, ਮਿਹਰਬਾਨੀ।